ਬਾਪੂ ਸੂਰਤ ਸਿੰਘ ਖਾਲਸਾ ਦੇ ਸੰਘਰਸ਼ ਨੂੰ ਹੋਰ ਤਿੱਖਾ ਕਰਨ ਅਤੇ ਬੰਦੀ ਸਿੰਘਾਂ ਦੀ ਰਿਹਾਈ ਦੀ ਆਵਾਜ਼ ਪੰਜਾਬ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣ ਲਈ ਸਿੱਖ ਸੰਗਤ ਦਾ ਇਕੱਠ ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਹੋਇਆ, ਜਿਸ 'ਚ ਸੈਂਕੜਿਆਂ ਦੀ ਗਿਣਤੀ 'ਚ ਸਿੱਖ ਸੰਗਤ ਅਤੇ ਕੌਮ ਦੇ ਆਗੂਆਂ ਨੇ ਸ਼ਿਰਕਤ ਕੀਤੀ। ਜਿਵੇਂ ਹੀ ਸਵੇਰ ਤੋਂ ਸੰਗਤ ਗੁਰਦੁਆਰਾ ਅੰਬ ਸਾਹਿਬ ਨੇੜੇ ਜੁੜਨ ਲੱਗੀ ਤਾਂ ਐਸਜੀਪੀਸੀ ਨੇ ਆਪਣੇ ਡੰਡਿਆਂ ਨਾਲ ਲੈਸ ਟਾਸਕ ਫੋਰਸ ਗੁਰਦੁਆਰਾ ਅੰਬ ਸਾਹਿਬ ਦੇ ਬਾਹਰ ਖੜੀ ਕਰ ਦਿੱਤੀ, ਜਿਸ ਨੂੰ ਮੀਡੀਆ ਦੇ ਪਹੁੰਚਣ ਤੋਂ ਬਾਅਦ ਹੀ ਹਟਾਇਆ ਗਿਆ। ਪਰ ਸੰਗਤ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦੀ ਥਾਂ ਬਾਹਰ ਮੈਦਾਨ 'ਚ ਹੀ ਡੇਰੇ ਜਮਾ ਲਏ। ਜੁੜੀ ਹੋਈ ਸੰਗਤ ਨੂੰ ਵੱਖ-ਵੱਖ ਬੁਲਾਰਿਆਂ ਨੇ ਸੰਬੋਧਨ ਕੀਤਾ।
ਅੱਜ ਜਦੋਂ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਚੰਡੀਗੜ੍ਹ ਦੀ ਧਰਤੀ ਤੇ ਉਸ ਅੰਨ੍ਹੀ ਬੋਲੀ ਸਰਕਾਰ ਦੇ ਕੰਨਾਂ ਨੇੜੇ ਆ ਕੇ ਹੋਕਾ ਦੇਣ ਆਏ ਸੀ ਤੇ ਸਾਡੇ ਲਈ ਗੁਰੂ ਘਰ ਦੇ ਦਰਵਾਜ਼ੇ ਵੀ ਬੰਦ ਹੋ ਗਏ, ਸਾਡੇ ਲਈ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਵੀ ਦੁਰਲੱਭ ਕਰ ਦਿੱਤੇ ਗਏ। ਜਿੱਥੋਂ ਤੱਕ ਗੱਲ ਬੰਦੀ ਸਿੰਘਾਂ ਦੀ ਰਿਹਾਈ ਦੀ ਆ, ਬੰਦੀ ਸਿੰਘਾਂ ਦੀ ਰਿਹਾਈ ਦੇ ਮੋਰਚੇ ਦੀ ਆ, ਅਸੀਂ ਇਸ ਸੰਬੰਧੀ ਸਮੁੱਚੀ ਦੁਨੀਆ ਦੇ ਜਿਹੜੇ ਵੀ ਮਨੁੱਖੀ ਅਧਿਕਾਰ ਸੰਗਠਨ ਨੇ, ਜਿਹੜੇ ਦੁਨੀਆ ਦੇ ਦੇਸ਼ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਨੇ, ਉਹਨਾਂ ਸਾਰਿਆਂ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਆ ਕਿ ਹਿੰਦੁਸਤਾਨ ਦੀ ਧਰਤੀ ਤੇ ਸਿੱਖਾਂ ਦੇ ਜਿਹੜੇ ਮੁੱਢਲੇ ਹੱਕ ਨੇ, ਉਹਨਾਂ ਦਾ ਸ਼ਰੇਆਮ ਨੰਗਾ ਚਿੱਟਾ ਕਤਲੇਆਮ ਕੀਤਾ ਜਾ ਰਿਹਾ। ਅਸੀਂ ਉਹਨਾਂ ਹੱਕਾਂ ਦੀ ਬਹਾਲੀ ਮੰਗਦੇ ਆ ਕਿ ਉਹ ਨੌਜਵਾਨ ਜਿਹੜੇ ਆਪਣੀ ਜਵਾਨੀ ਜੇਲ੍ਹਾਂ ਦੀਆਂ ਕਾਲ ਕੋਠੜੀਆਂ 'ਚ ਲੰਘਾ ਚੁੱਕੇ ਨੇ, ਉਹਨਾਂ ਦਾ ਮਨੁੱਖੀ ਅਧਿਕਾਰ ਆ ਕਿ ਜਿਹੜੀ ਇਸ ਦੇਸ਼ ਦੇ ਕਾਨੂੰਨ ਨੇ ਉਹਨਾਂ ਨੂੰ ਸਜ਼ਾ ਦਿੱਤੀ ਸੀ, ਉਹ ਜਦੋਂ ਸਜ਼ਾ ਪੂਰੀ ਹੋ ਗਈ ਆ ਤਾਂ ਉਹਨਾਂ ਦੀ ਜੇਲ੍ਹ ਤੋਂ ਆਜ਼ਾਦੀ, ਉਹਨਾਂ ਦੀ ਜੇਲ੍ਹ ਤੋਂ ਖਲਾਸੀ, ਉਹਨਾਂ ਦੀ ਜੇਲ੍ਹ ਤੋਂ ਰਿਹਾਈ ਉਹਨਾਂ ਦਾ ਮੁੱਢਲਾ ਮਨੁੱਖੀ ਅਧਿਕਾਰ ਆ।
ਅਕਾਲੀ ਸਰਕਾਰ ਦੇ ਹੇਠ ਜਿਹੜੀ ਸ਼੍ਰੋਮਣੀ ਕਮੇਟੀ ਹੈ, ਉਹਨੇ ਅੱਜ ਪੰਥਕ ਜਥੇਬੰਦੀਆਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਦੇ ਇਤਿਹਾਸਕ ਸਥਾਨ ਵਿੱਚ ਮੱਥਾ ਟੇਕਣ ਵੀ ਜਾਣ ਦਿੱਤਾ। ਦਾਸ ਨੂੰ ਰਾਤ ਨੂੰ ਹੀ ਖਬਰ ਆ ਗਈ ਸੀ ਕਿ ਸ਼੍ਰੋਮਣੀ ਕਮੇਟੀ ਨੇ ਟਾਸਕ ਫੋਰਸ ਦੇ ਢਾਈ ਸੌ ਬੰਦੇ ਇੱਥੇ ਬੁਲਾਏ ਨੇ ਸਿੰਘਾਂ ਨੂੰ ਗੁਰਦੁਆਰੇ ਵਿੱਚ ਅੰਦਰ ਜਾਣ ਤੋਂ ਰੋਕਣ ਲਈ। ਮੈਂ ਇੱਥੇ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਹਾਂ, ਸਾਡਾ ਗੁਰਦੁਆਰੇ ਵਿੱਚ ਜਾ ਕੇ ਸਿਰਫ ਗੁਰੂ ਸਾਹਿਬ ਅੱਗੇ ਅਰਦਾਸ ਕਰਨ ਦਾ ਮਕਸਦ ਸੀ, ਮੱਥਾ ਟੇਕਣ ਦਾ ਮਕਸਦ ਸੀ। ਇਸ ਤੋਂ ਇਲਾਵਾ ਸਾਡਾ ਉੱਥੇ ਕੋਈ ਬੈਠਣ ਦਾ, ਧਰਨਾ ਦੇਣ ਦਾ ਕੋਈ ਮਕਸਦ ਨਹੀਂ ਸੀ। ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ ਕਿ ਜਿਹੜੇ ਸਿੰਘਾਂ ਨੇ ਖਾਲਸਾ ਪੰਥ ਦੀ ਆਜ਼ਾਦੀ ਲਈ ਪਿਛਲੇ ਸਮੇਂ ਕੁਰਬਾਨੀਆਂ ਦਿੱਤੀਆਂ, ਏਡਾ ਵੱਡਾ ਸੰਘਰਸ਼ ਚਲਾਇਆ ਔਰ ਜਿਨ੍ਹਾਂ ਦੀ ਕੁਰਬਾਨੀਆਂ ਖਾਤਰ ਅੱਜ ਸਰਕਾਰ ਵਿੱਚ ਬਣੇ ਬੈਠੇ ਹਨ, ਜੇ ਸਿੰਘ ਬੇਅੰਤ ਸਿੰਘ ਨੂੰ ਗੱਦੀ ਨਾ ਚਾੜਦੇ ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿਣਾ ਕਿ ਪ੍ਰਕਾਸ਼ ਸਿੰਘ ਬਾਦਲ ਸਾਰੀ ਉਮਰ ਪੰਜਾਬ ਵਿੱਚ ਕਾਬਜ਼ ਨਹੀਂ ਸੀ ਹੋ ਸਕਦਾ। ਇਹਦਾ ਕ੍ਰੈਡਿਟ ਜੋ ਪ੍ਰਕਾਸ਼ ਸਿੰਘ ਬਾਦਲ ਹੈ, ਪੰਜਾਬ ਦਾ ਸੀਐਮ ਹੈ, ਇਹਦਾ ਕ੍ਰੈਡਿਟ ਪੰਥਕ ਜਥੇਬੰਦੀਆਂ ਦੇ, ਸਾਡੇ ਖਾੜਕੂ ਜਥੇਬੰਦੀਆਂ ਦੇ ਸਿੰਘਾਂ ਨੂੰ ਜਾਂਦਾ ਹੈ। ਪਰ ਅੱਜ ਦਾ ਦਿਨ ਇਤਿਹਾਸ 'ਚ ਕਾਲੇ ਅੱਖਰਾਂ ਨਾਲ ਲਿਖਿਆ ਜਾਏਗਾ ਕਿ ਅੱਜ ਸਿੰਘਾਂ ਨੂੰ ਗੁਰਦੁਆਰੇ ਦੇ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ।
ਬਾਪੂ ਜੀ ਨੇ ਇੱਕ ਸੁਨੇਹਾ ਮੈਨੂੰ ਦੇ ਕੇ ਤੁਹਾਡੇ ਤੱਕ ਭੇਜਿਆ। ਪਹਿਲਾਂ ਤਾਂ ਸਾਰੀ ਸੰਗਤ, ਆਈ ਸੰਗਤ ਦਾ ਧੰਨਵਾਦ ਕਰਦੀ ਹਾਂ ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਜਿਹੜੇ ਆਪਾਂ ਬਾਦਲ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ, ਤੇ ਉਹਨਾਂ ਨੇ ਬੋਲਿਆ ਕਿ ਚਾਰ ਮਹੀਨੇ ਤੋਂ ਬਿਲਕੁਲ ਸ਼ਾਂਤਮਈ ਢੰਗ ਨਾਲ ਆਪਣਾ ਸੰਘਰਸ਼ ਚਲਾ ਰਹੇ ਨੇ ਤੇ ਅੱਜ ਵੀ ਪੂਰੀ ਸ਼ਾਂਤਮਈ ਢੰਗ ਨਾਲ ਆਪਾਂ ਇਹ ਘਿਰਾਓ ਕਰਨਾ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਬਾਦਲ ਸਾਹਿਬ ਨੂੰ ਉਸ ਦੀ ਕੋਠੀ ਦੇ ਵਿੱਚ ਘੇਰ ਕੇ ਤੇ ਉਹਨੂੰ ਦੱਸ ਕੇ ਆਪਾਂ ਵਾਪਸ ਆਉਣਾ, ਤਾਂ ਜੋ ਆਪਣੀ ਗੂੜ੍ਹੀ ਨੀਂਦ ਦੇ ਵਿੱਚੋਂ ਜਾਗੇ ਤੇ ਬੰਦੀ ਸਿੰਘਾਂ ਦੀ ਰਿਹਾਈ ਕਰਵਾਵੇ।
ਸੁਨੇਹਾ ਦਿੱਤਾ ਕਿ ਆਪਾਂ ਪੂਰਨ ਅਨੁਸ਼ਾਸਨ ਦੇ ਵਿੱਚ ਰਹਿ ਕੇ ਗੁਰਦੁਆਰਾ ਸਾਹਿਬ ਦੇ ਗੇਟ ਦੇ ਉੱਤੇ ਅਰਦਾਸ ਕਰਨੀ ਹੈ, ਕੋਈ ਟਕਰਾਅ ਨਹੀਂ ਕਰਨਾ।
ਇਸ ਉਪਰੰਤ ਗੁਰਦੁਆਰਾ ਅੰਬ ਸਾਹਿਬ ਦੇ ਗੇਟ ਤੇ ਅਰਦਾਸ ਕਰਨ ਤੋਂ ਬਾਅਦ ਸੰਗਤਾਂ ਨੇ ਮਿੱਥੇ ਪ੍ਰੋਗਰਾਮ ਮੁਤਾਬਕ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਦਾ ਘਿਰਾਓ ਕਰਨ ਲਈ ਚਾਲੇ ਪਾ ਦਿੱਤੇ, ਪਰ ਥਾਂ ਥਾਂ ਤੇ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਸੀ, ਜਿਸ ਕਰਕੇ ਆਪਣੀ ਮੰਜ਼ਿਲ ਵੱਲ ਵਧ ਰਹੀ ਸੰਗਤ ਨੂੰ ਵੱਖ-ਵੱਖ ਰਸਤੇ ਅਪਣਾਉਣੇ ਪਏ ਅਤੇ ਸੰਗਤਾਂ ਦੋ ਫਾੜ ਹੋ ਗਈਆਂ। ਅੰਤ ਸੰਗਤ ਨੇ ਚੌਂਕ 'ਚ ਹੀ ਧਰਨਾ ਲਗਾ ਦਿੱਤਾ, ਜਿਸ ਤੋਂ ਬਾਅਦ ਬਾਪੂ ਸੂਰਤ ਸਿੰਘ ਖਾਲਸਾ ਦੀ ਬੇਟੀ ਸਰਵਰਿੰਦਰ ਕੌਰ ਸਮੇਤ ਸੰਗਤ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਥਾਣਿਆਂ 'ਚ ਲਿਜਾਇਆ ਗਿਆ।
ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ, ਬੰਦੀ ਸਿੰਘ ਰਿਹਾ ਕਰੋ।
ਅੱਜ ਬਾਪੂ ਸੂਰਤ ਸਿੰਘ ਦੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੇ ਲਈ ਸਿੱਖ ਪੰਥ ਵੱਲੋਂ ਇੱਕ ਰੋਸ ਮਾਰਚ ਵਿੱਢਿਆ ਗਿਆ ਸੀ, ਜਿਸ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਕੋਠੀ ਦਾ ਘਿਰਾਓ ਕਰਨਾ ਸੀ। ਉਹਦੇ ਵਿੱਚ ਜਦੋਂ ਜਥੇਬੰਦੀਆਂ ਤੁਰੀਆਂ ਤੇ ਉਹਨਾਂ ਨੇ ਪੰਜਾਬ ਪੁਲਿਸ ਆ ਉਹਨੇ ਮੋਹਾਲੀ ਦੇ ਵਿੱਚ ਹੀ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਵਾ, ਤੇ ਪੂਰਾ ਜੋਸ਼ ਤੇ ਖਰੋਸ਼ ਦੇ ਨਾਲ ਇਸ ਟਾਈਮ ਸਿੱਖ ਜਥੇਬੰਦੀਆਂ ਇਸ ਸੰਘਰਸ਼ ਨੂੰ ਅੱਗੇ ਵਧਾਉਣ ਦੀ ਗੱਲਬਾਤ ਜੋ ਕਰ ਰਹੀਆਂ ਨੇ, ਤੇ ਇਸ ਜੋ ਅਰੈਸਟ ਕਰ ਚੁੱਕੇ ਪੰਜਾਬ ਪੁਲਿਸ ਦੇ ਖਿਲਾਫ ਤੇ ਬਾਦਲ ਸਰਕਾਰ ਦੇ ਖਿਲਾਫ ਬਹੁਤ ਹੀ ਜ਼ਿਆਦਾ ਰੋਸ਼ ਦੇਖਿਆ ਜਾ ਸਕਦਾ ਹੈ।
ਜਾਣਾ ਹੈ ਬਾਦਲ ਸਾਹਿਬ ਮੁਰਦਾਬਾਦ। ਉਹ ਤੂੰ ਅੱਗੇ ਵੋਟ ਲੈਣ ਆਇਆ ਨਾ, ਜੇ ਤੈਨੂੰ ਵੋਟ ਦੇਗਾ ਉਹ ਸਿੱਖ ਦਾ ਗੱਦਾਰ ਹੋਏਗਾ, ਉਹ ਗੱਦਾਰ ਕਹਾਊਗਾ, ਸਿੱਖ ਕੌਮ ਦਾ ਨਹੀਂ ਹੋਊਗਾ ਜੇ ਤੈਨੂੰ ਵੋਟ ਦਊਗਾ, ਜੇ ਤੂੰ ਬੰਦੀ ਸਿੰਘ ਰਿਹਾ ਨਾ ਕਰੇ। ਬੋਲੇ ਸੋ ਨਿਹਾਲ।
ਬਾਦਲ ਦੇ ਕੋਠੀ ਨੂੰ ਕੋਠੀ ਦਾ ਘਿਰਾਓ ਕਰਨ ਲਈ ਜਾ ਰਹੇ ਸੀ, ਸਾਨੂੰ ਪੰਜਾਬ ਪੁਲਿਸ ਨੇ ਇੱਥੋਂ ਗ੍ਰਿਫਤਾਰ ਕੀਤਾ। ਸੋ ਸਾਰੇ ਹੀ ਸਿੰਘ ਚੜ੍ਹਦੀ ਕਲਾ 'ਚ ਨੇ। ਸੋ ਇਹ ਹੈ ਕਿ ਇਹ ਜਿਹੜਾ ਸੰਘਰਸ਼ ਹੈ ਬਿਲਕੁਲ ਜਾਰੀ ਰਹੇਗਾ ਜਿੰਨੀ ਦੇਰ ਤੱਕ ਸਿੱਖ ਬੰਦੀ ਰਿਹਾ ਨਹੀਂ ਹੁੰਦੇ।
ਇਹ ਜੋ ਹਿੰਦੁਸਤਾਨ ਦਾ ਸਿਸਟਮ ਹੈ, ਇਹ ਘੱਟ ਗਿਣਤੀਆਂ ਕੌਮਾਂ ਲਈ ਕੁਝ ਹੋਰ ਹੈ ਤੇ ਵੱਧ ਗਿਣਤੀ ਕੌਮਾਂ ਲਈ ਕੁਝ ਹੋਰ ਹੈ। ਤੇ ਜੋ ਸਿੱਖ ਕੌਮ ਦੇ ਹੱਕਾਂ ਲਈ, ਅਣਖ ਲਈ ਜੋ ਨੌਜਵਾਨਾਂ ਨੇ ਸੰਘਰਸ਼ ਆਰੰਭਿਆ ਸੀ ਹੱਕਾਂ ਦੇ ਲਈ, ਉਹਨਾਂ ਨੂੰ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਡੱਕਿਆ ਹੋਇਆ ਹੈ। ਦੁਨੀਆ ਦਾ ਕੋਈ ਵੀ ਕਾਨੂੰਨ ਜਿਹੜਾ ਹੈ ਉਹ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਸਜ਼ਾ ਪੂਰੀ ਹੋਣ ਦੇ ਬਾਵਜੂਦ ਵੀ ਜੋ ਕੈਦੀ ਹਨ ਉਹ ਜੇਲ੍ਹ ਦੇ ਅੰਦਰ ਡੱਕੇ ਜਾਣ। ਇਹ ਪਤਾ ਨਹੀਂ ਕਿਹੜਾ ਸਿਸਟਮ ਹੈ ਜੋ ਘੱਟ ਗਿਣਤੀ ਕੌਮਾਂ ਦੇ ਨਾਲ ਇਹ ਧੱਕੇਸ਼ਾਹੀ ਕਰ ਰਿਹਾ ਹੈ। ਇਹ ਜੋ ਮੋਦੀ ਹੈ ਹਿੰਦੁਸਤਾਨ ਦਾ, ਇਹ ਰੋਲਾ ਪਾ ਰਿਹਾ ਹੈ ਕਿ ਹਿੰਦੁਸਤਾਨ ਦੇ ਅੰਦਰ ਡੈਮੋਕ੍ਰੇਸੀ ਹੈ, ਪਰ ਜੋ ਇੱਥੇ ਦੇ ਹਾਲਾਤ ਹਨ ਉਹ ਬਹੁਤ ਜ਼ਿਆਦਾ ਨਾਜ਼ੁਕ ਹਨ। ਜੋ ਘੱਟ ਗਿਣਤੀ ਕੌਮਾਂ ਹਨ ਉਹ ਇਸ ਮੁਲਕ ਦੇ ਵਿੱਚ ਗੁਲਾਮ ਹਨ, ਚਾਹੇ ਉਹ ਮੁਸਲਿਮ ਹੈ, ਚਾਹੇ ਉਹ ਸਿੱਖ ਹੈ ਤੇ ਚਾਹੇ ਉਹ ਈਸਾਈ ਹੈ।
ਮੋਹਾਲੀ ਤੋਂ ਸਨੀ ਸੁਜਾਪੁਰ ਦੇ ਨਾਲ ਜਸਵੀਰ ਹੇਰਾ, Pehredar ਟੀਵੀ।